ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਅੱਜ ਪਹਿਲੀ ਵਾਰ ਇੱਥੇ ਪਹੁੰਚਿਆ ਇਸ ਲਾਇਬ੍ਰੇਰੀ 'ਚ ਜਦੋਂ ਦੀ ਲਾਇਬ੍ਰੇਰੀ ਬਣੀ ਹੈ। ਸੰਦਲ ਸਾਹਿਬ ਵੱਲੋਂ ਕਈ ਵਾਰੀ ਮੈਸੇਜ ਲੱਗੇ ਪਰ ਪਹੁੰਚ ਨਹੀਂ ਪਾਏ ਰੁਝੇਵਿਆਂ ਕਾਰਨ, ਕਿਉਂਕਿ 1997 ਦੇ ਵਿੱਚ ਅਸੀਂ ਇਹ ਗੀਤਕਾਰ ਸਭਾ ਬਣਾਈ ਸੀ ਇੱਥੇ, ਕਮਲ ਗੀਤਕਾਰ ਸਭਾ, ਜਿਹਦੇ ਵਿੱਚ ਪ੍ਰੀਤ ਸੰਦਲ ਜੀ, ਮੈਂ ਹੈਪੀ ਲਾਪਰਾਂ ਤੇ ਨਿਸ਼ੀ ਘਲੋਟੀ ਜੀ, ਜੱਗਾ ਜੀ, ਅਸੀਂ ਚਾਰ ਪੰਜ ਜਣੇ ਸੀ ਜਿਨ੍ਹਾਂ ਨੇ ਸ਼ੁਰੂ ਕੀਤੀ ਸੀ। ਪਰ ਉਹਦਾ ਅੱਜ ਫਲ ਅੱਜ ਤੁਸੀਂ ਦੇਖ ਰਹੇ ਹੋ ਤੇ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਪ੍ਰੀਤ ਸੰਦਲ ਦੀ ਬਹੁਤ ਜ਼ਿਆਦਾ ਮਿਹਨਤ ਆ ਇਸ ਚੀਜ਼ ਦੇ ਨੂੰ ਲੈ ਕੇ ਤੇ ਬਹੁਤ ਲੋਕਾਂ ਦੇ ਨਾਲ ਪਿਆਰ ਬਣਿਆ ਆ ਜਿਹੜੇ ਉਹਨਾਂ ਦੇ ਸੱਦੇ ਤੇ ਭੱਜੇ ਆਉਂਦੇ ਆ, ਤਾਂ ਮੈਨੂੰ ਬਹੁਤ ਚੰਗਾ ਲੱਗਿਆ। ਇਹ ਲਾਇਬ੍ਰੇਰੀਆਂ ਹਰ ਪਿੰਡ 'ਚ ਬਣਨੀਆਂ ਚਾਹੀਦੀਆਂ।
ਬਾਈ ਜੀ, ਤੁਸੀਂ ਬੂਟਾ ਲਾਇਆ ਸੀਗਾ, ਉਸ ਬੂਟੇ ਨੂੰ ਅੱਜ ਬੂਰ ਪਿਆ।
ਬਿਲਕੁਲ ਜੀ।
ਤੁਸੀਂ ਚਾਰ ਜਣੇ ਸੀ, ਅੱਜ ਇੱਥੇ 44 ਜਣੇ ਨੇ।
ਹਾਂਜੀ, ਹਾਂਜੀ, ਹਾਂਜੀ।
ਅੱਜ ਇਹਨਾਂ ਨੂੰ ਕੀ ਹੋਰ ਨਵਾਂ ਮੈਸੇਜ ਕੀ ਦੇ ਕੇ ਜਾਓਗੇ ਨੌਜਵਾਨਾਂ ਨੂੰ, ਮਕਸੂੜੇ ਨਗਰ ਦੇ ਨੌਜਵਾਨਾਂ ਨੂੰ ਖਾਸ ਕਰਕੇ?
ਨੀਲੋਂ ਸਾਹਿਬ ਨੇ ਹੁਣੀ ਗੱਲ ਕੀਤੀ ਆ, ਸਭ ਤੋਂ ਵੱਡਾ ਮੈਸੇਜ ਇਹ, ਲਾਇਬ੍ਰੇਰੀਆਂ ਹਰ ਪਿੰਡ, ਹਰ ਗਲੀ ਮੁਹੱਲੇ 'ਚ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਲਾਇਬ੍ਰੇਰੀਆਂ ਦੀ ਜੇ ਹੋਣਗੀਆਂ ਤਾਂ ਸਾਡੇ ਬੱਚੇ ਅੱਜ ਜਿਹੜੇ ਗਲਤ ਰਾਹਾਂ ਤੇ ਜਾ ਰਹੇ ਆ, ਇਹ ਜੇ ਕਿਤਾਬਾਂ ਪੜ੍ਹਨਗੇ ਤਾਂ ਚੰਗੇ ਪਾਸੇ ਲੱਗ ਸਕਦੇ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਆ ਸਕਦਾ।
ਪੰਜਾਬੀ ਲਿਖਾਰੀ ਸਭਾ ਮਕਸੂਦੜਾ ਵਿੱਚ ਅੱਜ ਕਿਤਾਬ ਰਿਲੀਜ਼ ਕੀਤੀ ਗਈ ਆ, ਆਦਿ ਬਾਵਨ ਛੰਦ। ਤੇ ਇਹ ਕਿਤਾਬ ਇੱਕ ਵਿਲੱਖਣ ਢੰਗ ਦੀ ਕਿਤਾਬ ਹੈਗੀ ਆ, ਜਿਹਦੇ ਵਿੱਚ ਛੰਦ ਵਿਧੀ ਬਾਰੇ, 52 ਛੰਦਾਂ ਬਾਰੇ ਵੱਖ-ਵੱਖ ਢੰਗ ਨਾਲ ਜਾਣਕਾਰੀ ਦਿੱਤੀ ਗਈ, ਬਹੁਤ ਵਧੀਆ ਉਦਾਹਰਨਾਂ ਦਿੱਤੀ ਗਈਆਂ ਤੇ ਬਹੁਤ ਵਡਮੁੱਲੀ ਕਿਤਾਬ ਆ। ਇਹੋ ਜਿਹੀਆਂ ਕਿਤਾਬਾਂ ਪੰਜਾਬੀ ਸਾਹਿਤ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ। ਮੈਂ ਮੁਬਾਰਕਬਾਦ ਦਿੰਦਾ ਕਰਮਜੀਤ ਢਿੱਲੋਂ ਨੂੰ, ਜਿਹਨਾਂ ਦੀ ਕਿਤਾਬ ਆ, ਤੇ ਪ੍ਰਕਾਸ਼ਕ ਬਲਵੰਤ ਮਾਂਗਟ ਜੀ ਨੂੰ, ਜਿਹਨਾਂ ਨੇ ਵਿਰਾਸਤ ਪਬਲੀਕੇਸ਼ਨ ਖੋਲ੍ਹਿਆ। ਤੇ ਉਸ ਤੋਂ ਬਾਅਦ ਮੈਂ ਲਾਇਬ੍ਰੇਰੀਆਂ ਬਾਰੇ ਗੱਲ ਕਰਨਾ ਚਾਹੁੰਦਾ ਕਿ ਇਹ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਆ। ਮਕਸੂਦੜੇ ਨੂੰ ਉਹਨਾਂ ਨੇ ਲਾਇਬ੍ਰੇਰੀ ਦਿੱਤੀ ਆ, ਲਾਇਬ੍ਰੇਰੀ ਦੇ ਵਿੱਚ ਬੱਚੇ ਪੜ੍ਹ ਰਹੇ ਨੇ। ਬਕਾਇਦਾ ਇੱਥੇ ਮੈਡਮ ਵੀ ਇਹਨਾਂ ਨੇ ਬਿਠਾਏ ਹੋਏ ਨੇ, ਜੋ ਹਰ ਰੋਜ਼ ਲਾਇਬ੍ਰੇਰੀ ਖੋਲ੍ਹਦੇ, ਤੇ ਹਰ ਪਿੰਡ ਦੇ ਵਿੱਚ ਇਹੋ ਜਿਹੀਆਂ ਲਾਇਬ੍ਰੇਰੀਆਂ ਹੋਣੀਆਂ ਚਾਹੀਦੀਆਂ। ਧੰਨਵਾਦ।
ਧੰਨਵਾਦ।
ਇਹ ਬਹੁਤ ਹੀ ਵਧੀਆ ਉਪਰਾਲਾ ਜੀ। ਤੁਹਾਡੇ ਚੈਨਲ ਦੇ ਥਰੂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਨੌਜਵਾਨ ਜਿਹੜੀ ਪੀੜ੍ਹੀ ਆ, ਨਵੇਂ ਲੇਖਕ ਆਉਂਦੇ ਨਾਲ ਜੁੜ ਰਹੇ ਨੇ ਤੇ ਉਹ ਨਵਾਂ ਸਾਡੇ ਕੋਲ ਕੁਛ ਲੈ ਕੇ ਵੀ ਆ ਰਹੇ ਨੇ। ਇਹ ਨਹੀਂ ਹੈ ਵੀ ਉਹ ਵੈਸੇ ਹੀ ਆ ਰਹੇ ਨੇ। ਜਿਵੇਂ ਢਿੱਲੋਂ ਸਾਹਿਬ ਜੀ ਅਸੀਂ ਕਿਤਾਬ ਰਿਲੀਜ਼ ਕੀਤੀ ਆ, ਢਿੱਲੋਂ ਸਾਹਿਬ ਫਿਲਹਾਲ ਸਾਡੇ ਕੋਲੇ ਨਵੇਂ ਨੇ, ਪਰ ਜਿਸ ਤਰ੍ਹਾਂ ਦੀ ਉਹਨਾਂ ਨੇ ਐਂਟਰੀ ਕੀਤੀ ਆ ਪਿੰਗਲ ਤੇ ਅਰੂਜ ਦੇ ਬਾਰੇ, ਛੰਦਬੰਦੀ ਬਾਰੇ ਕਿਤਾਬ ਲਿਖੀ ਆ, ਤੇ ਉਹ ਬਹੁਤ ਹੀ ਕਾਬਿਲ ਤਾਰੀਫ਼ ਕਿਤਾਬ ਆ, ਹਰੇਕ ਨੂੰ ਕਿਤਾਬ ਪੜ੍ਹਨੀ ਚਾਹੀਦੀ ਹੈ।
Thank you sir. Neelo Sahib, Ki message ਅੱਜ ਪਿੰਡ ਜਿਹੜਾ ਮਕਸੂੜੇ ਨਗਰ ਆ, ਲਾਇਬ੍ਰੇਰੀ ਆ, ਤੁਹਾਡਾ ਰੱਖਿਆ ਸਮਾਗਮ, ਕੀ ਮੈਸੇਜ ਆ ਤੁਹਾਡਾ?
ਮੈਸੇਜ ਇਹ ਆ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਨੇ, ਸੰਸਥਾਵਾਂ ਨੇ, ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਮਨੁੱਖ ਦਾ ਪਹਿਲਾ ਗੁਰੂ ਉਹਦੀ ਮਾਂ ਹੁੰਦੀ ਆ ਤੇ ਦੂਜਾ ਗੁਰੂ ਉਹਦਾ ਸ਼ਬਦ ਆ। ਤੇ ਗੁਰੂ ਨਾਨਕ ਸਾਹਿਬ ਨੇ ਤਾਂ ਸਾਨੂੰ ਸ਼ਬਦ ਗੁਰੂ ਦੇ ਨਾਲ ਜੋੜਿਆ ਸੀ, ਪਰ ਸਮੇਂ ਦੀਆਂ ਕੁਝ ਇਹੋ ਜਿਹੀਆਂ ਲਹਿਰਾਂ ਚੱਲੀਆਂ ਵੀ ਅਸੀਂ ਸ਼ਬਦ ਨਾਲੋਂ ਟੁੱਟ ਰਹੇ ਹਾਂ। ਤੇ ਸ਼ਬਦ ਨਾਲ ਜੋੜਨ ਦੇ ਲਈ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਲਾਇਬ੍ਰੇਰੀਆਂ ਜਿਹੜੇ ਪਿੰਡ ਦੇ ਨੌਜਵਾਨਾਂ ਨੇ, ਪੰਜਾਬੀ ਲਿਖਾਰੀ ਸਭਾ ਮਕਸੂਦੜਾ ਦੇ ਨੌਜਵਾਨਾਂ ਨੇ, ਜਿਹਦੇ ਪ੍ਰੀਤ ਸੱਲਣ ਤੇ ਇਹਦੇ ਮੁੱਖ ਕਰਤਾ ਧਰਤਾ ਨੇ, ਜਾਂ ਜੱਗਾ ਬਾਈ, ਜਗਦੇਵ ਜੱਗਾ ਤੇ ਉਹਨਾਂ ਦੀ ਪੂਰੀ ਸਮੁੱਚੀ ਟੀਮ, ਉਹਨਾਂ ਨੇ ਪਹਿਲਾਂ ਸਾਹਿਤ ਸਭਾ ਚਲਾਈ, ਫਿਰ ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਇਹ ਲਾਇਬ੍ਰੇਰੀ ਸ਼ੁਰੂ ਕੀਤੀ। ਹੁਣ ਇਸ ਲਾਇਬ੍ਰੇਰੀ ਦੇ ਵਿੱਚ ਇਹ ਸਾਹਿਤਕ ਸਮਾਗਮ ਹੁੰਦੇ ਨੇ, ਜਿਵੇਂ ਅੱਜ ਇਹ ਕਰਮਜੀਤ ਸਿੰਘ ਢਿੱਲੋਂ ਦੀ ਕਿਤਾਬ ਦੇ ਉੱਪਰ ਉਹ ਵਿਚਾਰ ਚਰਚਾ ਹੋਈ ਤੇ ਉਹ ਕਿਤਾਬ ਜਿਹੜੇ ਨਵੇਂ ਸਾਹਿਤਕਾਰ ਨੇ, ਕਵੀ ਨੇ, ਜਿਹੜੇ ਕਵਿਤਾ ਲਿਖਣ ਦੀ ਇੱਛਾ ਰੱਖਦੇ ਨੇ, ਉਹਨਾਂ ਦੇ ਲਈ ਬੜੀ ਇਹ ਗਿਆਨ ਭਰਪੂਰ ਕਿਤਾਬ ਆ ਉਹ। ਇਹੋ ਜਿਹੇ ਫੰਕਸ਼ਨ ਪਿੰਡਾਂ ਦੇ ਵਿੱਚ ਹੋਣੇ ਜ਼ਰੂਰੀ ਨੇ। ਸਾਡੀਆਂ ਵੱਡੀਆਂ ਸੰਸਥਾਵਾਂ ਜਿਹੜੀਆਂ ਉਹ ਇਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਇਹ ਸਿਰਫ ਵਿਚਾਰਾਂ ਚਰਚਾ ਕਰਦੀਆਂ ਨੇ। ਇਹਦੇ ਵਿੱਚ ਸਹਿਯੋਗ ਦੇਣ ਵਾਲੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ। ਸਾਡੇ ਅਨਿਲ ਬਾਈ ਜੀ ਨੇ, ਹੈਪੀ ਲਾਪਰਾਂ, ਤੇ ਇਹ ਮੁੰਡਾ ਗਾਇਕ ਆ ਤੇ ਗੀਤਕਾਰ ਆ ਤੇ ਲਿਖਾਰੀ ਸਭਾ ਰਾਮਪੁਰ ਦੇ ਇਹ ਸਾਬਕਾ ਪ੍ਰਧਾਨ ਨੇ।